ਕਿਹੜਾ ਮੈਗਜ਼ੀਨ ਹੈ ਜੀ ਤੇ ਕਿੱਥੋਂ ਦੀ ਇਹ ਸੰਸਥਾ ਹੈ ਜਿਨੇ ਤੁਹਾਡੀ ਇਸ ਖੋਜ ਨੂੰ ਪ੍ਰਮਾਣਿਤ ਕੀਤਾ ਹੈ?
ਇਹ ਮੈਗਜ਼ੀਨ ਜਿਹੜਾ ਹੈਗਾ, ਇਹ International Organisation of Scientific Research the Journal of Dental and Medical Sciences ਦਾ
ਜੀ।
ਪਰਾਲੀ ਸਾੜਨ ਦੇ ਉੱਤੇ ਕੀਤਾ ਸੀ, ਕਿਉਂਕਿ ਮੈਨੂੰ ਬਾਰ-ਬਾਰ ਮੈਂ ਨਿਊਜ਼ਪੇਪਰ 'ਚ ਰੋਜ਼ਾਨਾ ਹੀ ਇਹ ਪੜ੍ਹਦਾ ਰਿਹਾ ਕਿ ਇੱਕ ਪਰਾਲੀ ਸਾੜਨ ਨਾਲ ਲੋਕਾਂ ਨੂੰ ਮਾੜੇ ਐਨਵਾਇਰਮੈਂਟ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੇ ਬਾਰ-ਬਾਰ ਸਾਹ ਦੀਆਂ ਤਕਲੀਫਾਂ ਆ ਰਹੀਆਂ। 200 200 400 ਸਬਜੈਕਟਸ ਮੈਂ ਆਪਣੇ ਲਏ ਸੀਗੇ ਤੇ ਉਹਨਾਂ ਦੇ ਵਿੱਚ ਜਦ ਮੈਂ ਇਹ ਸਟੱਡੀ ਕੀਤੀ ਤਾਂ ਇਹਦੇ ਪ੍ਰੀਲਿਮਿਨਰੀ ਜਿਹੜੇ ਉਹ ਨਤੀਜੇ ਸਾਹਮਣੇ ਆਏ, ਉਹ ਦੇਖਣ ਚ ਆਇਆ ਕਿ ਉਹਨਾਂ ਦੇ ਫੇਫੜੇ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਾ ਸੀਗਾ ਜਿਹੜੇ ਇਹ ਕਿਸਾਨ ਪਰਾਲੀ ਸਾੜਦੇ ਆ, ਐਜ਼ ਕੰਪੇਅਰ ਟੂ ਜਿਹੜੇ ਕਿਸਾਨ ਪਰਾਲੀ ਸਾੜਨ ਦੇ ਖੇਤਰ ਤੋਂ ਦੂਰ ਰਹਿੰਦੇ ਜਾਂ ਪਰਾਲੀ ਨਹੀਂ ਸਾੜਦੇ।
ਪਹਿਲਾਂ ਵੀ ਤੁਸੀਂ ਰਿਸਰਚ ਕੀਤੀ ਸੀਗੀ, ਉਹ ਕੀਟਨਾਸ਼ਕਾਂ ਦੇ ਉੱਤੇ ਕੀਤੀ ਸੀਗੀ, ਤੇ ਇਸ ਰਿਸਰਚ ਨੂੰ ਕਿੰਨਾ ਕੁ ਸਮਾਂ ਲੱਗ ਗਿਆ, ਕਿਸ ਤਰ੍ਹਾਂ ਦੇ ਨਾਲ ਤੁਸੀਂ ਉਹਨਾਂ ਕਿਸਾਨਾਂ ਦੇ ਵਿੱਚ ਜਾ ਕੇ ਵਿਚਰੇ ਹੋ ਤੇ ਹੋਰ ਕਿੰਨੇ ਸਾਥ ਦਿੱਤਾ ਇਸ ਰਿਸਰਚ 'ਚ?
1.5 ਸਾਲ ਦੇ ਕਰੀਬ ਲੱਗ ਗਿਆ ਮੈਨੂੰ ਇਸ ਦੇ ਵਿੱਚ, ਕਿਉਂਕਿ ਇਹਦੇ ਵਿੱਚ ਉਹ ਜਿਹੜੇ ਕਿਸਾਨ ਹੈ ਉਹਨਾਂ ਨੂੰ ਪਰਸਨਲੀ ਜਾ ਕੇ ਅਪਰੋਚ ਕਰਨਾ, ਉਹਨਾਂ ਨੂੰ ਇੰਟਰਵਿਊ ਕਰਨਾ ਤੇ ਉਹਨਾਂ ਦੇ ਫੇਫੜਿਆਂ ਦੇ ਟੈਸਟ ਕਰਨੇ, ਤੇ ਇਹਦੇ ਵਿੱਚ ਮੈਨੂੰ 1.5 ਸਾਲ ਦੇ ਕਰੀਬ ਸਮਾਂ ਲੱਗ ਗਿਆ।
ਤੇ ਤੁਹਾਡੀ ਜਿਹੜੀ ਰਿਸਰਚ ਹੈ ਡਾਕਟਰ ਸਾਹਿਬ, ਇਹਦੇ ਵਿੱਚ ਕਿੰਨੇ ਕੁ ਜਿਹੜੇ ਕਿਸਾਨ ਨੇ ਉਹ ਜਾਂ ਆਮ ਲੋਕ ਨੇ ਕਿੰਨੇ ਕੁ ਪ੍ਰਭਾਵਿਤ ਹੋਏ ਨੇ, ਕਿੰਨੇ ਕੁ ਲੋਕਾਂ ਦੇ ਉੱਤੇ ਇਸ ਧੂਏ ਨੇ ਮਾਰੂ ਅਸਰ ਕੀਤਾ ਹੈ?
200 ਕਿਸਾਨ ਲਏ ਸੀ ਤਾਂ ਉਹਨਾਂ ਦੇ ਵਿੱਚੋਂ 90% ਜਿਹੜੇ ਕਿਸਾਨ ਸੀਗੇ ਉਹਨਾਂ ਦੇ ਫੇਫੜੇ ਦੀ ਸਮਰੱਥਾ ਜਿਹੜੀ ਸੀਗੀ ਕੰਮ ਕਰਨ ਦੀ, ਉਹ ਕਾਫੀ ਘੱਟ ਪਾਈ ਗਈ।
ਤੁਸੀਂ ਇਹ ਤੋਂ ਕੀ ਲੈਣਾ, ਅਸੀਂ ਤਾਂ ਪਰਾਲੀ ਸਾੜਾਂਗੇ, ਸਾਡੇ ਤੇ ਕੀ ਅਸਰ ਹੋਣਾ ਹੈ, ਅਸੀਂ ਤਾਂ ਆਪਣੀ ਜ਼ਮੀਨ ਵਾਹ ਕੇ ਅਗਲੀ ਫਸਲ ਦੀ ਤਿਆਰੀ ਕਰਨੀ ਹੈ, ਤੁਸੀਂ ਸਾਡਾ ਸਮਾਂ ਖਰਾਬ ਕਰ ਰਹੇ ਹੋ। ਕਿੰਨਾ ਕੁ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਉਹਨਾਂ ਨੇ ਖੁਦ ਹੀ ਮੈਨੂੰ ਇਹ ਕਿਹਾ ਸੀ ਵੀ ਡਾਕਟਰ ਸਾਹਿਬ, ਸਾਡੇ ਪਰਾਲੀ ਸਾੜਨ ਦੇ ਉੱਤੇ ਵੀ ਕੋਈ ਖੋਜ ਕਰੋ, ਤੇ ਉਹਨਾਂ ਦੀ ਹੀ ਇਸ ਭਾਵਨਾ ਦੇ ਨਾਲ ਮੈਂ ਆਪਣੇ ਵੀ ਆਪਣਾ ਉਪਰਾਲਾ ਕੀਤਾ। ਉਹ ਮੈਂ ਉਹਨਾਂ ਨੂੰ ਕਿਹਾ ਸੀ ਜੇ ਤੁਸੀਂ ਸਹਿਯੋਗ ਕਰੋ ਤਾਂ ਮੈਂ ਉਹਦੇ ਤੇ ਵੀ ਰਿਸਰਚ ਕਰੂੰਗਾ, ਤੇ ਉਹਨਾਂ ਨੇ ਬੜੇ ਖੁਸ਼ ਹੋ ਕੇ ਸਹਿਯੋਗ ਦਿੱਤਾ।
ਤੇ ਇਹ ਬੀਬੀਆਂ ਵਾਸਤੇ, ਮਹਿਲਾਵਾਂ ਵਾਸਤੇ ਤੇ ਬੱਚਿਆਂ ਵਾਸਤੇ ਕਿੰਨਾ ਕੁ ਖਤਰਨਾਕ ਸਿੱਧ ਹੋ ਸਕਦਾ ਧੂੰਆਂ?
20 ਤੋਂ 50 ਸਾਲ ਦੇ ਕਿਸਾਨ ਸੀਗੇ ਜਿਹੜੇ ਕਿ ਰਿਪੀਟਡਲੀ ਪਰਾਲੀ ਸਾੜ ਰਹੇ ਆ।
ਹੂੰ
ਇਹਦੇ ਵਿੱਚ ਮੈਂ ਜਿਹੜੇ ਯੰਗ, ਜਿਹੜੇ 20 ਤੋਂ ਘੱਟ ਤੇ 50 ਸਾਲ ਤੋਂ ਉੱਪਰ ਦੇ, ਇਹਨਾਂ ਨੂੰ ਸਟੱਡੀ ਨਹੀਂ ਕੀਤਾ ਹਜੇ।
ਹੂੰ
ਜਿਹੜਾ ਇਹ ਪਰਾਲੀ ਸਾੜਨ ਦਾ ਧੂੰਆਂ ਹੈ, ਇਹਦੇ ਵਿੱਚ ਜਿਹੜੇ ਧੂੰਏ ਦੇ ਕਣ ਹੈ ਉਹ 2.5 ਮਾਈਕਰੋਮੀਟਰ ਹੈ, ਜਿਹੜੇ ਕਿ ਬਹੁਤ ਜ਼ਿਆਦਾ ਛੋਟੇ ਹੈ।
ਹੂੰ
ਮਾਈਕਰੋ ਐਨਵਾਇਰਮੈਂਟਲ ਤੇ ਐਪੀਜੈਨੇਟਿਕ ਚੇਂਜਸ ਜਿਹੜੀ ਹੈਗੀਆਂ ਉਹ ਉੱਥੇ ਲਿਆਉਂਦੇ ਆ ਤੇ ਉਹ ਕੈਂਸਰ ਦਾ ਕਾਰਨ ਬਣਦੀ ਹੈ।
ਹੂੰ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Gal Sachi Hai ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਮੁੱਦੇ ਜੁੜੇ ਹੁੰਦੇ ਨੇ ਤੁਹਾਡੇ ਨਾਲ, ਦੇਸ਼ ਨਾਲ, ਰਾਜਨੀਤੀ ਨਾਲ। ਤੇ ਇੱਕ ਅਜਿਹਾ ਮੁੱਦਾ ਜਿਹੜਾ ਸਭ ਵਾਸਤੇ ਖਤਰਨਾਕ ਹੈ, ਉਹ ਹੈ ਪਰਾਲੀ। ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਯਤਨ ਕੀਤੇ ਗਏ, ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਪਰਾਲੀ ਸਾੜਨ ਦੇ ਮਾਮਲਿਆਂ ਦੇ ਵਿੱਚ ਕਮੀ ਨਹੀਂ ਆਈ। ਹਾਲਾਂਕਿ ਸਰਕਾਰ ਦਾ ਕਹਿਣਾ ਹੈ, ਉਹਨਾਂ ਦੇ ਅੰਕੜੇ ਨੇ ਕਿ ਪਰਾਲੀ ਸਾੜਨ ਦੇ ਮਾਮਲੇ ਇਸ ਸਾਲ ਦੇ ਵਿੱਚ, ਯਾਨੀ ਜਿਹੜਾ ਅਸੀਂ ਪਿਛਲਾ ਸਾਲ ਲੰਘਾ ਚੁੱਕੇ ਹਾਂ 2023, ਉਹਦੇ ਵਿੱਚ ਬਹੁਤ ਘੱਟ ਆਏ ਨੇ। ਤੇ ਹੁਣ ਵੀ ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਸ਼ੁਰੂ ਤੋਂ ਹੀ ਟੀਚੇ ਮਿੱਥਣੇ ਸ਼ੁਰੂ ਕਰ ਦਿੱਤੇ ਨੇ ਸਰਕਾਰ ਨੇ। ਪਰ ਪਰਾਲੀ ਦਾ ਧੂੰਆਂ, ਜਿੱਥੇ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਇਹ ਜੀਵ ਜੰਤੂਆਂ ਵਾਸਤੇ ਖਤਰਨਾਕ ਆ, ਮਿੱਤਰ ਕੀੜੇ ਇਹਦੇ ਨਾਲ ਸੜ ਕੇ ਸੁਆਹ ਹੋ ਜਾਂਦੇ ਨੇ, ਧਰਤੀ ਦੀ ਉਪਜਾਊ ਸ਼ਕਤੀ ਘਟ ਜਾਂਦੀ ਹੈ, ਪਰ ਇਨਸਾਨੀ ਜੀਵਨ ਦੇ ਉੱਤੇ ਕਿੰਨਾ ਕੁ ਅਸਰ ਪੈਂਦਾ ਇਸ ਧੂੰਏਂ ਦਾ ਜਿਹੜਾ ਪਰਾਲੀ ਸੜਨ ਦੇ ਨਾਲ ਹੁੰਦਾ ਹੈ, ਉਹਦੇ ਉੱਤੇ ਇੱਕ ਰਿਸਰਚ ਹੋਈ ਹੈ। ਉਸ ਰਿਸਰਚ ਨੂੰ ਇੰਟਰਨੈਸ਼ਨਲ ਪੱਧਰ ਦੇ ਮੈਗਜ਼ੀਨ ਨੇ ਆਪਣੇ ਸਫ਼ਿਆਂ ਦੇ ਵਿੱਚ ਜਗ੍ਹਾ ਦਿੱਤੀ ਹੈ ਤੇ ਜਿਨ੍ਹਾਂ ਨੇ ਉਹ ਰਿਸਰਚ ਕੀਤੀ ਹੈ ਉਹ ਅੱਜ ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ Dr Iqbal Singh ਹੋਰੀ, ਜੋ ਗੌਰਮੈਂਟ ਮੈਡੀਕਲ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੇ ਪਦ ਦੇ ਉੱਤੇ ਤਾਇਨਾਤ ਨੇ ਤੇ ਇਸ ਤੋਂ ਪਹਿਲਾਂ ਵੀ ਕਈ ਵਾਰ ਉਹ ਅਜਿਹੇ ਵਿਸ਼ਿਆਂ ਦੇ ਉੱਤੇ ਰਿਸਰਚ ਕਰ ਚੁੱਕੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਤੇ ਜਿਹੜਾ ਤੁਸੀਂ ਇਹ ਬੀੜਾ ਚੁੱਕਿਆ ਸੀਗਾ, ਟੀਚਾ ਮਿੱਥਿਆ ਸੀ ਕਿ ਮੈਂ ਲੋਕਾਂ ਵਾਸਤੇ ਇੱਕ ਨਵੀਂ ਖੋਜ ਲੈ ਕੇ ਆਉਣੀ ਹੈ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ, ਉਸ ਨੂੰ ਇੰਟਰਨੈਸ਼ਨਲ ਜਿਹੜਾ ਇੱਕ ਮੈਗਜ਼ੀਨ ਹੈ, ਆਰਗੇਨਾਈਜੇਸ਼ਨ ਬਣੀ ਹੋਈ ਹੈ, ਉਹਨਾਂ ਵੱਲੋਂ ਕੱਢਿਆ ਜਾਂਦਾ, ਉਹਦੇ ਵਿੱਚ ਜਗ੍ਹਾ ਮਿਲੀ ਹੈ, ਤਾਂ ਬਹੁਤ-ਬਹੁਤ ਮੁਬਾਰਕਾਂ ਜੀ।
Thank you, thank you, ਸ਼ੁਕਰੀਆ ਬਹੁਤ ਬਹੁਤ।
ਡਾਕਟਰ ਸਾਹਿਬ, ਕਿਹੜਾ ਮੈਗਜ਼ੀਨ ਹੈ ਜੀ ਤੇ ਕਿੱਥੋਂ ਦੀ ਇਹ ਸੰਸਥਾ ਹੈ ਜਿਨੇ ਤੁਹਾਡੇ ਇਸ ਖੋਜ ਨੂੰ ਪ੍ਰਮਾਣਿਤ ਕੀਤਾ ਹੈ?
ਇਹ ਮੈਗਜ਼ੀਨ ਜਿਹੜਾ ਹੈਗਾ, ਇਹ International Organisation of Scientific Research the Journal of Dental and Medical Sciences ਦਾ ਹੈ।
ਜੀ।
ਇਹ ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਇਹਨਾਂ ਹੋਰ ਕੰਟਰੀਆਂ ਦੇ ਵਿੱਚ ਇੰਟਰਨੈਸ਼ਨਲੀ ਇਹ ਆਪਣੀ ਪਬਲੀਕੇਸ਼ਨਸ ਲੈਂਦਾ।
ਜੀ।
ਅਤੇ ਮੇਰੀ ਪਹਿਲਾਂ ਵੀ ਪਬਲੀਕੇਸ਼ਨਸ ਹੋ ਚੁੱਕੀਆਂ ਇਹਨਾਂ ਦੇ ਵਿੱਚ, International Organisation of Scientific Research ਦੇ ਵਿੱਚ।
ਜੀ।
ਅਤੇ ਮੈਂ ਜਿਹੜਾ ਇਸ ਵਾਰੀ ਜਿਹੜੀ ਉਹ ਆਪਣੀ ਰਿਸਰਚ ਕੀਤੀ, ਉਹਨੂੰ ਵਿਸ਼ਾ ਆਪਣਾ ਜਿਹੜੇ ਬਰਨਿੰਗ ਟੋਪਿਕ ਹੈਗਾ, ਉਹ ਪਰਾਲੀ ਸਾੜਨ ਦੇ ਉੱਤੇ ਕੀਤਾ ਸੀ, ਕਿਉਂਕਿ ਮੈਨੂੰ ਬਾਰ-ਬਾਰ ਮੈਂ ਨਿਊਜ਼ਪੇਪਰ 'ਚ ਰੋਜ਼ਾਨਾ ਹੀ ਇਹ ਪੜ੍ਹਦਾ ਰਿਹਾ ਕਿ ਇੱਕ ਪਰਾਲੀ ਸਾੜਨ ਨਾਲ ਲੋਕਾਂ ਨੂੰ ਮਾੜੇ ਐਨਵਾਇਰਮੈਂਟ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੇ ਬਾਰ-ਬਾਰ ਸਾਹ ਦੀਆਂ ਤਕਲੀਫਾਂ ਆ ਰਹੀਆਂ। ਤਾਂ ਮੈਂ ਸੋਚਿਆ ਵੀ ਕਿਉਂ ਨਾ ਵੀ ਇਹ ਕਿਸਾਨਾਂ ਦੇ ਉੱਤੇ ਹੀ ਰਿਸਰਚ ਕੀਤੀ ਜਾਏ।
ਜੀ।
ਇਸ ਕਰਕੇ ਮੈਂ ਆਪਣੇ ਫਿਰ ਖੋਜ ਦਾ ਅੱਜ ਤੋਂ ਡੇਢ ਸਾਲ ਪਹਿਲਾਂ ਦੇ ਕਰੀਬ ਮੈਂ ਸ਼ੁਰੂ ਕੀਤੀ ਸੀ ਆਪਣੀ ਰਿਸਰਚ। ਉਹ ਰਿਸਰਚ ਦੇ ਵਿੱਚ ਮੈਂ 400 ਬੰਦੇ ਆਪਣੇ ਉਹਦੇ ਰਿਸਰਚ ਦੇ ਵਿੱਚ ਆਪਣੇ ਬਣਾਏ ਸੀਗੇ ਤੇ ਉਹ ਜਿਹੜੇ ਕੈਂਡੀਡੇਟ ਸੀਗੇ, ਉਹ 200 ਕਿਸਾਨ ਐਦਾਂ ਦੇ ਲਿੱਤੇ ਸੀ ਜਿਹੜੇ ਕਿ ਇਹ ਐਕਚੁਅਲੀ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਇਹ ਰਿਸਰਚ ਜਿਹੜੀ ਮੈਂ ਕੀਤੀ ਸੀ, ਇਹ ਦੋ ਜ਼ਿਲ੍ਹਿਆਂ ਦੇ ਕਿਸਾਨਾਂ ਦੇ ਵਿੱਚ ਮੈਂ ਕਹੀ ਸੀ।
ਜੀ। ਹੂੰ ਹੂੰ
ਉਹ ਕਿਸਾਨ ਜਿਹੜੇ ਸੀਗੇ, ਉਹ ਪਟਿਆਲਾ ਤੇ ਫਤਿਹਗੜ੍ਹ ਸਾਹਿਬ ਦੇ ਜਿਹੜੇ ਪਿੰਡ ਲੱਗਦੇ ਆ, 30 ਤੋਂ 35 ਪਿੰਡਾਂ ਦੇ ਵਿੱਚ ਉਹ ਰਿਸਰਚ ਦਾ ਦਾਇਰਾ ਬਣਾਇਆ ਸੀ।
ਹੂੰ ਹੂੰ
ਉਹ ਕਿਸਾਨ ਜਿਹੜੇ 200 ਕਿਸਾਨ ਜਿਹੜੇ ਲਿੱਤੇ, ਉਹ ਕਿਸਾਨ ਤਾਂ ਪਰਾਲੀ ਰਿਪੀਟਡਲੀ ਸਾੜਦੇ ਆ ਰਹੇ ਸੀ, ਹਰ ਸੀਜ਼ਨ 'ਚ ਸਾੜਦੇ ਆ।
ਜੀ।
ਤੇ ਉਹਨਾਂ ਦੇ ਲਈ ਕੰਟਰੋਲ ਗਰੁੱਪ ਵੀ ਮੈਂ ਇੱਕ ਬਣਾਇਆ ਸੀ, ਜਿਹੜਾ ਕਿ ਉਹ ਦੂਸਰੇ ਕਿਸਾਨ ਸੀ ਜਾਂ ਕਾਮਨ ਪਬਲਿਕ ਸੀ, ਜਿਹੜੇ ਕਿ ਦੂਰ ਦਰਾਜ ਦੇ ਉਸ ਏਰੀਏ ਤੋਂ ਰਹਿੰਦੇ ਸੀ, ਪਰਾਲੀ ਸਾੜਨ ਦੇ ਏਰੀਏ ਤੋਂ ਕਾਫੀ ਦੂਰ ਰਹਿੰਦੇ ਸੀਗੇ।
ਜੀ।
ਤੇ ਉਹ 200 200 400 ਸਬਜੈਕਟਸ ਮੈਂ ਆਪਣੇ ਲਏ ਸੀਗੇ ਤੇ ਉਹਨਾਂ ਦੇ ਵਿੱਚ ਜਦ ਮੈਂ ਇਹ ਸਟੱਡੀ ਕੀਤੀ ਤਾਂ ਇਹਦੇ ਪ੍ਰੀਲਿਮਿਨਰੀ ਜਿਹੜੇ ਉਹ ਨਤੀਜੇ ਸਾਹਮਣੇ ਆਏ, ਉਹ ਦੇਖਣ ਚ ਆਇਆ ਕਿ ਉਹਨਾਂ ਦੇ ਫੇਫੜੇ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਾ ਸੀਗਾ ਜਿਹੜੇ ਇਹ ਕਿਸਾਨ ਪਰਾਲੀ ਸਾੜਦੇ ਆ, ਐਜ਼ ਕੰਪੇਅਰ ਟੂ ਜਿਹੜੇ ਕਿਸਾਨ ਪਰਾਲੀ ਸਾੜਨ ਦੇ ਖੇਤਰ ਤੋਂ ਦੂਰ ਰਹਿੰਦੇ ਜਾਂ ਪਰਾਲੀ ਨਹੀਂ ਸਾੜਦੇ।
ਹੂੰ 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 ਜੀ।
ਤੋ ਇਹ ਕਰਕੇ ਇਹ ਜਿਹੜੀ ਇਫੈਕਟ ਆਇਆ, ਇਹ ਮੇਨਲੀ ਜਿਹੜੇ ਕਿਸਾਨ ਪਰਾਲੀ ਸਾੜਦੇ ਆ, ਉਹਨਾਂ ਦੇ ਫੇਫੜਿਆਂ ਦੇ ਵਿੱਚ ਹੀ ਉਹਨਾਂ ਦੇ ਲੰਗ ਫੰਕਸ਼ਨ ਡਿਕਲਾਈਨਡ ਪਾਏ ਗਏ ਤੇ ਉਹਨਾਂ ਦੇ ਫੰਕਸ਼ਨ ਘਟੇ ਹੋਏ ਸੀ ਕਾਫੀ, ਉਹਨਾਂ ਦੀ ਸਮਰੱਥਾ ਜਿਹੜੀ ਸੀਗੀ ਲੰਗਸ ਦੀ, ਉਹ ਬਹੁਤ ਜ਼ਿਆਦਾ ਘੱਟ ਸੀਗੀ।
ਹੂੰ ਹੂੰ ਜੀ। ਤੇ ਡਾਕਟਰ ਸਾਹਿਬ, ਪਹਿਲਾਂ ਵੀ ਤੁਸੀਂ ਰਿਸਰਚ ਕੀਤੀ ਸੀਗੀ, ਉਹ ਕੀਟਨਾਸ਼ਕਾਂ ਦੇ ਉੱਤੇ ਕੀਤੀ ਸੀਗੀ, ਤੇ ਇਸ ਰਿਸਰਚ ਨੂੰ ਕਿੰਨਾ ਕੁ ਸਮਾਂ ਲੱਗ ਗਿਆ, ਕਿਸ ਤਰ੍ਹਾਂ ਦੇ ਨਾਲ ਤੁਸੀਂ ਉਹਨਾਂ ਕਿਸਾਨਾਂ ਦੇ ਵਿੱਚ ਜਾ ਕੇ ਵਿਚਰੇ ਹੋ ਤੇ ਹੋਰ ਕਿੰਨੇ ਸਾਥ ਦਿੱਤਾ ਇਸ ਰਿਸਰਚ 'ਚ?
ਜੀ, ਰਿਸਰਚ ਇਹ ਮੇਰੀ 1.5 ਸਾਲ ਦੇ ਕਰੀਬ ਲੱਗ ਗਿਆ ਮੈਨੂੰ ਇਸ ਦੇ ਵਿੱਚ, ਕਿਉਂਕਿ ਇਹਦੇ ਵਿੱਚ ਉਹ ਜਿਹੜੇ ਕਿਸਾਨ ਹੈ ਉਹਨਾਂ ਨੂੰ ਪਰਸਨਲੀ ਜਾ ਕੇ ਅਪਰੋਚ ਕਰਨਾ, ਉਹਨਾਂ ਨੂੰ ਇੰਟਰਵਿਊ ਕਰਨਾ ਤੇ ਉਹਨਾਂ ਦੇ ਫੇਫੜਿਆਂ ਦੇ ਟੈਸਟ ਕਰਨੇ, ਤੇ ਇਹਦੇ ਵਿੱਚ ਮੈਨੂੰ 1.5 ਸਾਲ ਦੇ ਕਰੀਬ ਸਮਾਂ ਲੱਗ ਗਿਆ।
ਹੂੰ ਹੂੰ
ਜਿਹੜੇ ਦੂਰ ਦਰਾਜ ਦੇ ਏਰੀਆ ਪੈ ਜਾਂਦਾ, ਕਿਉਂਕਿ ਇੱਥੋਂ ਫਤਿਹਗੜ੍ਹ ਸਾਹਿਬ ਵੀ ਘੱਟੋ ਘੱਟ ਪਟਿਆਲਾ ਤੋਂ ਡਿਸਟੈਂਸ ਜਿਹੜੀ ਹੈਗੀ ਹੈ 40 ਤੋਂ 45 ਕਿਲੋਮੀਟਰ ਦੇ ਕਰੀਬ ਹੈਗੀ ਹੈ, ਜਿਹੜੀ ਕਿ ਮੈਨੂੰ ਆਪਣੇ ਪਰਸਨਲੀ ਜਾ ਕੇ ਪਿੰਡਾਂ ਦੇ ਵਿੱਚ ਕਵਰ ਕਰਨੀ ਪਈ।
ਹੂੰ ਜੀ।
ਤੇ ਉਹ ਫਿਰ ਇਹ 1.5 ਸਾਲ ਦੇ ਸਮੇਂ ਦੇ ਵਿੱਚ ਰਿਸਰਚ ਦਾ ਪੀਰੀਅਡ ਪੂਰਾ ਹੋਇਆ ਮੇਰਾ।
ਜੀ। ਤੇ ਤੁਹਾਡੀ ਜਿਹੜੀ ਰਿਸਰਚ ਹੈ ਡਾਕਟਰ ਸਾਹਿਬ, ਇਹਦੇ ਵਿੱਚ ਕਿੰਨੇ ਕੁ ਜਿਹੜੇ ਕਿਸਾਨ ਨੇ ਉਹ ਜਾਂ ਆਮ ਲੋਕ ਨੇ, ਕਿੰਨੇ ਕੁ ਪ੍ਰਭਾਵਿਤ ਹੋਏ ਨੇ, ਕਿੰਨੇ ਕੁ ਲੋਕਾਂ ਦੇ ਉੱਤੇ ਇਸ ਧੂਏ ਨੇ ਮਾਰੂ ਅਸਰ ਕੀਤਾ ਹੈ?
ਇਹ ਕਿਸਾਨ ਜਿਹੜੇ ਸੀਗੇ, ਜਦੋਂ ਮੈਂ ਉਹਨਾਂ ਨੂੰ ਕੀਤਾ ਤਾਂ 200 ਕਿਸਾਨ ਲਏ ਸੀ, ਤਾਂ ਉਹਨਾਂ ਦੇ ਵਿੱਚੋਂ 90% ਜਿਹੜੇ ਕਿਸਾਨ ਸੀਗੇ ਉਹਨਾਂ ਦੇ ਫੇਫੜੇ ਦੀ ਸਮਰੱਥਾ ਜਿਹੜੀ ਸੀਗੀ ਕੰਮ ਕਰਨ ਦੀ, ਉਹ ਕਾਫੀ ਘੱਟ ਪਾਈ ਗਈ।
ਹੂੰ ਹੂੰ ਜੀ।
ਜਿਹੜੇ ਕਿ ਨਾਰਮਲੀ ਆਪਾਂ ਦੇਖਦੇ ਹਾਂ ਫੇਫੜਿਆਂ 'ਤੇ ਕੋਈ ਸੀਜ਼ਨਲ ਅਸਰ ਹੁੰਦੇ ਆ, ਜਿਵੇਂ ਕੋਈ ਖੰਘ ਜ਼ੁਕਾਮ ਹੋ ਜਾਂਦਾ, ਉਹਨਾਂ ਦੇ ਐਜ਼ ਕੰਪੇਅਰ ਟੂ ਮਤਲਬ ਕਿ ਦੂਸਰੇ ਨਾਰਮਲ ਬੰਦਿਆਂ ਨਾਲ ਉਹ ਜਿਹੜੀ ਅਸਰ ਜਿਹੜਾ ਹੈਗਾ ਸੀਗਾ ਉਹ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਸੀਗਾ।
ਹੂੰ ਹੂੰ
ਉਹਨਾਂ ਦੇ ਫੇਫੜੇ ਕੰਮ ਇੰਨਾ ਜ਼ਿਆਦਾ ਘੱਟ ਕਰ ਰਹੇ ਸੀ। ਜਦੋਂ ਮੈਂ ਉਹ ਸਟੈਟਿਸਟੀਕਲ ਐਨਾਲਿਸਿਸ ਕੀਤਾ ਤਾਂ ਉਹ ਤਿੰਨ ਚਾਰ ਪੈਰਾਮੀਟਰ, ਜਿਵੇਂ ਕਿ ਮੇਨਲੀ FEV1 ਤੇ ਜਿਹੜਾ ਪੀਕ ਐਕਸਪੀਰੇਟਰੀ ਫਲੋ ਰੇਟ ਹੈ ਮੇਨਲੀ ਜਿਹੜਾ ਆਪਾਂ ਗਿਣਦੇ ਹਾਂ, ਉਹ ਬਹੁਤ ਜ਼ਿਆਦਾ ਘੱਟ ਸੀ। ਹਾਈਲੀ ਸਿਗਨੀਫੀਕੈਂਟ ਵੈਲਿਊਜ਼ ਉਹਨਾਂ ਦੇ ਵਿੱਚ ਆਈਆਂ ਹੈਗੀਆਂ।
ਜੀ। ਤੇ ਕਿਸ ਤਰ੍ਹਾਂ ਦਾ ਸਹਿਯੋਗ ਸੀਗਾ ਕਿਸਾਨਾਂ ਦਾ ਤੁਹਾਨੂੰ? ਕਿਉਂਕਿ ਅਕਸਰ ਕਿਸਾਨਾਂ ਨੂੰ ਥੋੜ੍ਹਾ ਜਿਹਾ ਕਹੀਏ, ਸਾਰੇ ਨਹੀਂ, ਥੋੜ੍ਹੇ ਜਿਹੇ ਅੜਮਨ ਵੀ ਹੁੰਦੇ ਨੇ ਵੀ ਭਾਈ ਤੁਸੀਂ ਇਹ ਤੋਂ ਕੀ ਲੈਣਾ, ਅਸੀਂ ਤਾਂ ਪਰਾਲੀ ਸਾੜਾਂਗੇ, ਸਾਡੇ ਤੇ ਕੀ ਅਸਰ ਹੋਣਾ ਹੈ, ਅਸੀਂ ਤਾਂ ਆਪਣੀ ਜ਼ਮੀਨ ਵਾਹ ਕੇ ਅਗਲੀ ਫਸਲ ਦੀ ਤਿਆਰੀ ਕਰਨੀ ਹੈ, ਤੁਸੀਂ ਸਾਡਾ ਸਮਾਂ ਖਰਾਬ ਕਰ ਰਹੇ ਹੋ। ਕਿੰਨਾ ਕੁ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਨਹੀਂ, ਮੁਸ਼ਕਲਾਂ ਤਾਂ ਮੈਨੂੰ ਕੁਝ ਖਾਸ ਨਹੀਂ ਸਾਹਮਣਾ ਕਰਨਾ ਪਿਆ, ਕਿਉਂਕਿ ਮੇਰੀ ਪਹਿਲਾਂ ਵੀ ਰਿਸਰਚ ਜਿਹੜੀ ਸੀਗੀ ਉਹ ਕਿਸਾਨਾਂ ਦੇ ਉੱਤੇ ਹੀ ਸੀਗੀ।
ਹੂੰ
ਉਹਨਾਂ ਨੇ ਖੁਦ ਹੀ ਮੈਨੂੰ ਇਹ ਕਿਹਾ ਸੀ ਵੀ ਡਾਕਟਰ ਸਾਹਿਬ, ਸਾਡੇ ਪਰਾਲੀ ਸਾੜਨ ਦੇ ਉੱਤੇ ਵੀ ਕੋਈ ਖੋਜ ਕਰੋ, ਤੇ ਉਹਨਾਂ ਦੀ ਹੀ ਇਸ ਭਾਵਨਾ ਦੇ ਨਾਲ ਮੈਂ ਆਪਣੇ ਵੀ ਆਪਣਾ ਉਪਰਾਲਾ ਕੀਤਾ।
ਹੂੰ
ਉਹ ਮੈਂ ਉਹਨਾਂ ਨੂੰ ਕਿਹਾ ਸੀ ਜੇ ਤੁਸੀਂ ਸਹਿਯੋਗ ਕਰੋ ਤਾਂ ਮੈਂ ਉਹਦੇ 'ਤੇ ਵੀ ਰਿਸਰਚ ਕਰੂੰਗਾ, ਤੇ ਉਹਨਾਂ ਨੇ ਬੜੇ ਖੁਸ਼ ਹੋ ਕੇ ਸਹਿਯੋਗ ਦਿੱਤਾ।
ਹੂੰ
ਕੁਛ ਇੱਕ ਮਤਲਬ ਕਿ ਮੁਸ਼ਕਲਾਂ ਤਾਂ ਆਉਂਦੀਆਂ ਕਿਉਂਕਿ ਕਿਸਾਨਾਂ ਕੋਲ ਸਮਾਂ ਜਰਾ ਘੱਟ ਹੁੰਦਾ, ਉਹ ਬਿਜ਼ੀ ਬਹੁਤ ਰਹਿੰਦੇ ਆ।
ਹੂੰ ਹੂੰ
ਤੇ ਮੈਂ ਜਿਹੜੀ ਕਿਸਾਨਾਂ ਦੇ ਉੱਥੇ ਅਪਰੋਚ ਕੀਤਾ, ਉਹਨਾਂ ਨੇ ਬੜੇ ਅੱਛਾ ਸਹਿਯੋਗ ਦਿੱਤਾ ਮੈਨੂੰ ਤੇ ਬੜੀ ਵਧੀਆ ਟੈਸਟ ਤੇ ਕਰਵਾਏ ਤੇ ਮੇਰੇ ਲਈ ਟਾਈਮ ਕੱਢ ਕੇ ਮੈਨੂੰ ਇੰਟਰਵਿਊ ਵੀ ਅੱਛੀ ਉਹਨਾਂ ਨੇ ਕੀਤਾ।
ਜੀ। ਜੀ, ਤੇ ਜਿਹੜੀ ਤੁਹਾਡੀ ਰਿਸਰਚ ਹੈ, ਇਹ ਕਿਸਾਨਾਂ ਦੇ ਉੱਤੇ ਤਾਂ ਇਹਦੇ ਬੁਰੇ ਪ੍ਰਭਾਵ ਨਜ਼ਰ ਆਉਂਦੇ ਨੇ, ਤੇ ਇਹ ਬੀਬੀਆਂ ਵਾਸਤੇ, ਮਹਿਲਾਵਾਂ ਵਾਸਤੇ ਤੇ ਬੱਚਿਆਂ ਵਾਸਤੇ ਕਿੰਨਾ ਕੁ ਖਤਰਨਾਕ ਸਿੱਧ ਹੋ ਸਕਦਾ ਧੂੰਆਂ?
ਦੇਖੋ, ਮੇਰੀ ਰਿਸਰਚ ਦਾ ਜਿਹੜਾ ਮੇਨ ਵਿਸ਼ਾ ਸੀਗਾ ਉਹ 20 ਤੋਂ 50 ਸਾਲ ਦੇ ਕਿਸਾਨ ਸੀਗੇ ਜਿਹੜੇ ਕਿ ਰਿਪੀਟਡਲੀ ਪਰਾਲੀ ਸਾੜ ਰਹੇ ਆ।
ਹੂੰ
ਇਹਦੇ ਵਿੱਚ ਮੈਂ ਜਿਹੜੇ ਯੰਗ, ਜਿਹੜੇ 20 ਤੋਂ ਘੱਟ ਤੇ 50 ਸਾਲ ਤੋਂ ਉੱਪਰ ਦੇ, ਇਹਨਾਂ ਨੂੰ ਸਟੱਡੀ ਨਹੀਂ ਕੀਤਾ ਹਜੇ, ਨਾ ਹੀ ਮੈਂ ਇਹ ਲੇਡੀਜ਼ 'ਤੇ ਕੀਤਾ।
ਹੂੰ
ਐਕਚੁਅਲੀ ਮੈਂ ਲੇਡੀਜ਼ 'ਤੇ ਪਹਿਲਾਂ ਸਟੱਡੀ ਕਰ ਚੁੱਕਿਆ, ਉਹ ਬਾਇਓਮਾਸ ਜਿਹੜੀ ਯੂਜ਼ ਕਰਦੀਆਂ ਜਾਂ ਫਿਰ ਜਿਹੜੀ ਵਰਕਿੰਗ ਲੇਡੀਜ਼ ਹੈ, ਉਹ ਮੇਰੀ ਪਹਿਲਾਂ ਰਿਸਰਚਿਸ ਹੋ ਚੁੱਕੀਆਂ।
ਹੂੰ ਜੀ।
ਪਰ ਇਹ ਪਰਾਲੀ ਦਾ ਕੀ ਅਸਰ ਹੈ, ਹਜੇ ਮੈਂ ਸਟੱਡੀ ਨਹੀਂ ਕੀਤਾ, ਇਹ ਹੋਰ ਰਿਸਰਚ ਦਾ ਵਿਸ਼ਾ ਹੈ। ਮੈਂ ਅੱਗੇ ਵੀ ਕੋਸ਼ਿਸ਼ ਕਰੂੰਗਾ ਵੀ ਉਹਨਾਂ 'ਤੇ ਉੱਤੇ ਵੀ ਇਹ ਰਿਸਰਚ ਕਰਾਂ ਤੇ ਦੇਖਾਂ ਕਿ ਕੀ ਅਸਰ ਹੁੰਦਾ ਉਹਨਾਂ ਦਾ।
ਜੀ, ਤੇ ਜਿਸ ਤਰ੍ਹਾਂ ਨਾਲ ਤੁਸੀਂ ਰਿਸਰਚ ਕੀਤੀ ਹੈ ਡਾਕਟਰ ਸਾਹਿਬ, ਅਖਬਾਰਾਂ ਦੇ ਵਿੱਚ ਵੀ ਅਸੀਂ ਤੁਹਾਡੀ ਰਿਸਰਚ ਪੜ੍ਹੀ ਹੈ ਤੇ ਵੈਸੇ ਅੰਗਰੇਜ਼ੀ ਦੇ ਵਿੱਚ ਹੈ ਸਾਰਾ ਕੁਝ, ਤਾਂ ਤੁਸੀਂ ਹੋਰ ਅੱਗੇ ਕੀ ਉਪਰਾਲਾ ਕਰ ਰਹੇ ਹੋ ਕਿ ਆਮ ਲੋਕਾਂ ਤੱਕ, ਉਹਨਾਂ ਕਿਸਾਨਾਂ ਤੱਕ ਇਸ ਨੂੰ ਕਿਵੇਂ ਪਹੁੰਚਾਓਗੇ, ਕੋਈ ਪਲਾਨ ਬਣਾਇਆ ਹੋਵੇ?
ਅਸਲ 'ਚ ਜਿਹੜੀ ਰਿਸਰਚ ਹੈਗੀ ਹੈ, ਇਹ ਮੇਨਲੀ ਮੈਂ ਕੀਤੀ ਹੈ ਨਾ ਧੂੰਏਂ ਦੇ ਉੱਤੇ ਕੀਤੀ ਹੈ।
ਹੂੰ
ਜਿਹੜਾ ਪਰਾਲੀ ਦਾ ਧੂੰਆਂ ਹੈ, ਉਹਦੇ ਵਿੱਚ ਜਿਹੜੇ ਧੂੰਏਂ ਦੇ ਕਣ ਹੈ ਉਹ ਬਹੁਤ ਜ਼ਿਆਦਾ ਛੋਟੇ ਹੁੰਦੇ ਹੈ।
ਹੂੰ ਹੂੰ
ਯਾਨੀ ਕਿ ਜਿਹੜਾ ਪਾਰਟੀਕਲ ਸਾਈਜ਼, ਜੇ ਮੈਂ ਤੁਹਾਨੂੰ ਇੱਕ ਸਿੰਪਲ ਭਾਸ਼ਾ ਸਮਝਾਵਾਂ, ਇੱਕ ਬਾਲ ਦਾ ਸਾਈਜ਼, ਇੱਕ ਜਿਹੜਾ ਬਾਲ ਹੈ ਆਪਣਾ, ਉਹਦਾ ਸਾਈਜ਼ 25 ਮਾਈਕਰੋਮੀਟਰ ਹੁੰਦਾ।
ਹੂੰ ਜੀ।
ਤੇ ਜਿਹੜੇ ਇਹ ਧੂੰਆਂ ਆਮ ਪੋਲਿਊਸ਼ਨ ਦੇ ਕਣ ਹੈਗੇ ਆ ਜਾਂ ਗੱਡੀਆਂ ਬੱਸਾਂ ਦਾ ਧੂੰਆਂ ਜਾਂ ਫਿਰ ਆਪਣੇ ਆਹ ਮਿੱਟੀ ਘੱਟਾ ਜਿਹੜਾ ਹੈਗਾ, ਇਹਦੇ ਜਿਹੜੇ ਕਣ ਹੈ ਉਹ PM10 ਹੁੰਦੇ ਆ।
ਹੂੰ ਜੀ।
ਉਹ PM10 ਦਾ ਮਤਲਬ ਪਾਰਟੀਕਲ ਸਾਈਜ਼, ਜਿਹੜਾ ਪਾਰਟੀਕੂਲੇਟ ਮੈਟਰ ਹੈ ਉਹਦਾ ਸਾਈਜ਼ 10 ਮਾਈਕਰੋਮੀਟਰ ਹੁੰਦਾ।
ਜੀ।
ਪਰ ਜਿਹੜਾ ਇਹ ਪਰਾਲੀ ਸਾੜਨ ਦਾ ਧੂੰਆਂ ਹੈ, ਇਹਦੇ ਵਿੱਚ ਜਿਹੜੇ ਧੂੰਏ ਦੇ ਕਣ ਹੈ ਉਹ 2.5 ਮਾਈਕਰੋਮੀਟਰ ਹੈ, ਜਿਹੜੇ ਕਿ ਬਹੁਤ ਜ਼ਿਆਦਾ ਛੋਟੇ ਹੈ।
ਹੂੰ
ਉਹ ਇੰਨੇ ਛੋਟੇ ਹੈ ਕਿ ਉਹ ਸਾਹ ਦੇ ਵਿੱਚ ਜਾ ਕੇ, ਫੇਫੜੇ ਦੇ ਅੰਦਰ ਜਾ ਕੇ, ਉਹ ਸਾਹ ਦੇ ਨਾਲ ਉਹ ਡੀਪ ਪੈਨੀਟ੍ਰੇਟ ਕਰ ਜਾਂਦੇ ਆ ਟਿਸ਼ੂਜ਼ ਦੇ ਵਿੱਚ। ਉਹਨਾਂ ਨੂੰ ਡੀਪ ਪੈਨੀਟ੍ਰੇਟ ਕਰਕੇ ਉਹਨਾਂ ਨੇ ਕੀ ਕਰਨਾ, ਉੱਥੇ ਜਾ ਕੇ ਇਰੀਟੇਸ਼ਨ, ਇਨਫੈਕਸ਼ਨ ਕਰ ਦਿੰਦੇ ਆ। ਉਹ ਇਨਫੈਕਸ਼ਨ ਕਰਕੇ ਉਹ ਉੱਥੇ ਪ੍ਰੋਬਲਮ ਕ੍ਰੀਏਟ ਕਰਦੇ ਆ। ਅਸਲੀ ਜਿਹੜੀ ਹੈਗੀ ਹੈ ਇਹ ਜਿਹੜਾ ਛੋਟੇ ਪਾਰਟੀਕਲ ਹੈ, ਇਹ ਅੰਦਰ ਜਾ ਕੇ ਇਹਨਾਂ ਦਾ ਇੱਕ ਤਾਂ ਸਾਈਜ਼ ਛੋਟਾ ਹੁੰਦਾ ਹੈ। ਇਹ ਛੋਟੇ ਸਾਈਜ਼ ਹੋਣ ਕਰਕੇ ਇਹਨਾਂ ਦਾ ਜਿਹੜਾ ਹੈਗਾ ਨਾ ਸਰਫੇਸ ਏਰੀਆ ਜ਼ਿਆਦਾ ਹੁੰਦਾ। ਉਹ ਸਰਫੇਸ ਏਰੀਆ ਜ਼ਿਆਦਾ ਹੋਣ ਕਰਕੇ ਉਹਦੇ ਉੱਤੇ ਟੌਕਸਿਨ ਐਬਜ਼ੌਰਪਸ਼ਨ ਦੀ ਕਪੈਸਿਟੀ ਜ਼ਿਆਦਾ ਹੁੰਦੀ ਹੈ। ਉਹ ਟੌਕਸਿਨ ਐਬਜ਼ੌਰਬ ਕਰਕੇ ਜਦ ਇਹ ਡੀਪ ਪੈਨੀਟ੍ਰੇਟ ਕਰ ਜਾਂਦੇ ਆ, ਇਹ ਟਿਸ਼ੂਜ਼ ਜਿਹੜੇ ਲੰਗਸ ਦੇ ਟਿਸ਼ੂ ਆ, ਉਹਨੂੰ ਜਾ ਕੇ ਉਹਦੇ ਅੰਦਰ ਮਾਈਕਰੋ ਐਨਵਾਇਰਮੈਂਟਲ ਤੇ ਐਪੀਜੈਨੇਟਿਕ ਚੇਂਜਸ ਜਿਹੜੀ ਹੈਗੀਆਂ, ਉਹ ਉੱਥੇ ਲਿਆਉਂਦੇ ਆ ਤੇ ਉਹ ਕੈਂਸਰ ਦਾ ਕਾਰਨ ਬਣਦੀ ਹੈ। ਤੇ ਇਹੀ ਜਿਹੜਾ ਮੇਰਾ ਇਹ ਰਿਸਰਚ ਦਾ ਵਿਸ਼ਾ ਸੀਗਾ, ਇਹਦੇ ਤੇ ਕਨਕਲੂਜਨ ਇਹ ਨਿਕਲਿਆ ਕਿ ਜਿਹੜੇ ਕਿਸਾਨ ਹੈ, ਉਹਨਾਂ ਦੇ ਵਿੱਚ ਮੋਸਟ ਪੋਟੈਂਸ਼ੀਅਲ ਕਾਜ਼ ਜਿਹੜਾ ਹੈਗਾ ਕੈਂਸਰ ਦਾ, ਉਹ ਪਰਾਲੀ ਦਾ ਧੂੰਆਂ ਹੀ ਇਹ ਕਾਰਨ ਹੈਗਾ ਇਹਦਾ।
ਡਾਕਟਰ ਸਾਹਿਬ, ਇਹ ਤਾਂ ਜਿਵੇਂ ਅੰਦਰੂਨੀ ਕਾਰਨ ਹੋ ਗਏ ਕਿ ਜਿਹੜਾ ਤੁਹਾਡੇ ਰਿਸਰਚ ਦੇ ਵਿੱਚ ਸਾਰਾ ਕੁਝ ਨਿਕਲ ਕੇ ਬਾਹਰ ਆ ਗਿਆ, ਪਰ ਜਦੋਂ ਤੁਸੀਂ ਇਹ ਸਾਰਾ ਕੁਝ ਕਰ ਰਹੇ ਸੀਗੇ, ਰਿਸਰਚ ਕਰ ਰਹੇ ਸੀ, ਤਾਂ ਉਸ ਵੇਲੇ ਕਿਸਾਨਾਂ ਦੇ ਵਿੱਚ ਬਾਹਰੀ ਤੌਰ ਦੇ ਉੱਤੇ ਕੀ ਲੱਛਣ ਦਿਖਾਈ ਦਿੱਤੇ ਕਿ ਲੱਗੇ ਕਿ ਹਾਂ, ਇਹਨਾਂ ਦੇ ਉੱਤੇ ਧੂੰਆਂ ਇਫੈਕਟ ਕਰ ਚੁੱਕਿਆ ਹੈ?
ਜਦੋਂ ਮੈਂ ਰਿਸਰਚ ਕਰ ਰਿਹਾ ਸੀ, ਉਦੋਂ ਬਾਹਰੀ ਤੌਰ ਤੇ ਤਾਂ ਸਿਰਫ ਉਹ ਜਿਵੇਂ ਸੀਜ਼ਨਲ ਪ੍ਰੋਬਲਮ ਹੁੰਦੀ ਹੈ, ਕਿਸੇ ਨੂੰ ਖਾਂਸੀ ਹੈ, ਕਿਸੇ ਨੂੰ ਥੋੜ੍ਹਾ ਬਹੁਤ ਸਾਹ ਲੈਣ 'ਚ ਕਦੀ ਪ੍ਰੋਬਲਮ ਸੀਗੀ, ਜਿਹੜੇ ਕਿ ਆਮ ਹੀ ਥੋੜ੍ਹੇ ਬਹੁਤ ਐਸਥਮੈਟਿਕ ਹੁੰਦਾ ਜਾਂ ਕੁਛ ਉਹ ਐਦਾਂ ਦੀ ਪ੍ਰੋਬਲਮ ਸੀਗੀਆਂ ਉਸ ਟਾਈਮ। ਮਤਲਬ ਕਿ ਜਿਵੇਂ ਆਪਾਂ ਸੀਜ਼ਨਲ ਦੇਖਦੇ ਹਾਂ, ਉਹ ਉਸ ਤਰ੍ਹਾਂ ਦੀ ਨਾਰਮਲ ਪ੍ਰੋਬਲਮ ਦੇ ਨਾਲ ਹੀ ਕਈ ਸੀਗੇ, ਪਰ ਉਹਨਾਂ ਦੇ ਵਿੱਚ ਇਹ ਨਹੀਂ ਕਿ ਉਹ ਉਸ ਟਾਈਮ ਵੀ ਕੈਂਸਰ ਦੇ ਕਣ ਸਾਹਮਣੇ ਪਾਏ ਗਏ ਜਾਂ ਇੱਦਾਂ ਕੁਛ ਇਸ ਤਰ੍ਹਾਂ। ਉਹਨਾਂ ਦੇ ਜਿਹੜੀ ਸੀਗੀ ਉਹ ਸਾਹ ਲੈਣ ਦੀ ਜਿਹੜੀ ਕਪੈਸਿਟੀ ਸੀਗੀ, ਕਿਉਂਕਿ ਉਹ ਰਿਪੀਟਿਡ stubble burning ਕਰਦੇ ਹੈ, ਉਹਦੇ ਨਾਲ ਉਹਨਾਂ ਦੀ ਜਿਹੜੇ ਰਿਪੀਟਿਡਲੀ ਇਰੀਟੇਟ ਹੋ ਹੋ ਕੇ ਫੇਫੜਿਆਂ ਦੇ ਸਮਰੱਥਾ ਘਟਦੀ ਜਾਂਦੀ ਹੈ ਐਵਰੀ ਸੀਜ਼ਨ। ਉਹ ਸੀਜ਼ਨ ਦੇ ਹਿਸਾਬ ਨਾਲ ਉਹ ਘਟਦੇ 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 ਉਹਨਾਂ ਦੀ ਜਿਹੜੀ ਫੋਰਸਡ ਵਾਈਟਲ ਕਪੈਸਿਟੀ ਹੈ ਜਾਂ ਪੀਕ ਐਕਸਪੀਰੇਟਰੀ ਫਲੋ ਰੇਟ ਹੈ ਜਾਂ ਫੋਰਸਡ ਐਕਸਪੀਰੇਟਰੀ ਵੋਲਿਊਮ V1 ਜਿਹਨੂੰ ਕਹਿੰਦੇ ਆ, ਉਹ ਉਹਨਾਂ ਦੇ ਜਿਹੜੇ ਪੈਰਾਮੀਟਰਸ ਹੈਗੇ ਆ, 13 ਪੈਰਾਮੀਟਰ ਅਸੀਂ ਟੈਸਟ ਕਰਦੇ ਹਾਂ ਜਿਹੜੀ ਸਾਡੀ ਸਪਾਇਰੋਮੀਟਰੀ ਹੁੰਦੀ ਹੈ, ਉਹਦੇ ਵਿੱਚ ਜਿਹੜੇ ਇਹ ਤਿੰਨ ਚਾਰ ਪੈਰਾਮੀਟਰ ਸੀਗੇ, ਇਹ ਪੀਕ ਐਕਸਪੀਰੇਟਰੀ ਫਲੋ ਮੀਟਰ ਤੇ FEV1 ਤੇ ਹੋਰ ਜਿਹੜੇ, ਤੇ ਉਹ ਬਹੁਤ ਜ਼ਿਆਦਾ ਘੱਟ, ਹਾਈਲੀ ਸਿਗਨੀਫੀਕੈਂਟਲੀ ਡਿਕਲਾਈਨ ਪਾਏ ਗਏ। ਅਦਰਵਾਈਜ਼ ਮਤਲਬ ਕਿ ਜੇ ਅਪਰੈਂਟਲੀ ਆਪਾਂ ਦੇਖੀਏ, ਦੇ ਵਰ ਲੁਕਿੰਗ ਹੈਲਦੀ। ਉਹਨਾਂ ਦੇ ਵਿੱਚ ਐਦਾਂ ਤਾਂ ਕੁਝ ਨਹੀਂ ਸੀਗਾ ਵੀ ਜਿਵੇਂ ਆਪਾਂ ਨੂੰ ਲੱਗੇ ਵੀ ਉਹ ਬੰਦਾ ਬਿਮਾਰ ਹੈ। ਉਹਨਾਂ ਦੀ ਹਿਸਟਰੀ ਜਿਹੜੀ ਜਦੋਂ ਲਈ ਤਾਂ ਉਦੋਂ ਪਤਾ ਲੱਗਾ ਵੀ ਉਹ ਉਹਨਾਂ ਨੂੰ ਪਰਾਲੀ ਤੋਂ ਬਾਅਦ ਕਾਫੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਅਤੇ ਉਹ ਹੋਸਪਿਟਲ ਵਗੈਰਾ ਵੀ ਕਈਆਂ ਨੂੰ ਜਾਣਾ ਪਿਆ।
ਹੂੰ
ਅਤੇ ਉਹਨਾਂ ਦਾ ਉਸ ਤੋਂ ਪਹਿਲਾਂ ਵੀ ਕਈ ਵਾਰੀ ਪਤਾ ਲੱਗਾ ਵੀ ਪਿਛਲੇ ਕਈ ਉਸ ਟਾਈਮ 'ਚ ਜਿਹੜੇ ਹੈਗੇ ਸੀ ਉਹਨਾਂ ਦੇ ਜਿਹੜੇ ਪੁਰਾਣੇ ਕੋਈ ਪਹਿਲਾਂ ਦੇ ਕਿਸਾਨ ਸੀ ਜਾਂ ਕੁਛ ਟਾਈਮ ਪਹਿਲਾਂ ਦੇ, ਉਹਨਾਂ ਨੂੰ ਪ੍ਰੋਬਲਮ ਆਈ ਸੀਗੀਆਂ ਫੇਫੜੇ ਦੀਆਂ ਅਤੇ ਉਹਨਾਂ ਦੀ ਕਈਆਂ ਡੈਥ ਵੀ ਹੋ ਗਈ ਸੀਗੀ।
ਜੀ। ਹੂੰ ਹੂੰ
ਅਤੇ maybe most probably they were because of this lung cancer infections, ਇਹਨਾਂ ਦੇ ਕਰਕੇ ਹੀ ਉਹਨਾਂ ਦੀ ਪ੍ਰੋਬਲਮਸ ਆਈਆਂ।
ਹੂੰ
ਕਿਉਂਕਿ ਇਹ ਸੀਜ਼ਨ ਜਦੋਂ ਪਰਾਲੀ ਦਾ ਹੁੰਦਾ, ਤੁਸੀਂ ਦੇਖੋ ਹੋਸਪਿਟਲਾਂ ਦੇ ਵਿੱਚ ਜਿਹੜੇ ਰੈਸਪੀਰੇਟਰੀ ਦੀ ਡਿਜ਼ੀਜ਼ਿਸ ਦੇ ਕੇਸ ਹੈ ਨਾ, ਉਹਨਾਂ ਦੀ ਨੰਬਰ ਬਹੁਤ ਜ਼ਿਆਦਾ ਵੱਧ ਜਾਂਦਾ, ਪੇਸ਼ੈਂਟ ਬਹੁਤ ਜ਼ਿਆਦਾ ਪਹੁੰਚ ਜਾਂਦੇ ਆ ਹੋਸਪਿਟਲ ਅਤੇ ਉਹ ਉਹਨਾਂ ਦੇ ਲੰਗ ਫੰਕਸ਼ਨ ਜਿਹੜੇ ਹੈਗੇ ਆ ਉਹ ਖਰਾਬ ਹੋਏ ਹੁੰਦੇ ਆ।
ਹੂੰ
ਪਰ ਉਹਨਾਂ ਨੂੰ ਤਾਂ ਆਪਾਂ ਕਿਸੇ ਨੂੰ ਐਸਥਮਾ ਹੈਗਾ, ਕਿਸੇ ਨੂੰ ਇਹ ਜਦੋਂ ਲੰਬੀ ਪ੍ਰੋਬਲਮ ਚੱਲ ਜਾਂਦੀ ਹੈ ਤਾਂ ਉਹ ਕਰੋਨਿਕ ਪ੍ਰੋਬਲਮ ਬਣ ਜਾਂਦੀ ਹੈ, ਉਹਨੂੰ COPD, chronic lung obstructive lung disease ਕਹਿੰਦੇ ਆ ਆਪਾਂ, ਉਹ ਹੋ ਜਾਂਦੀ ਹੈ ਫਿਰ ਉਹਨਾਂ ਨੂੰ।
ਜੀ ਜੀ। ਡਾਕਟਰ ਸਾਹਿਬ, ਤੁਹਾਡੀ ਰਿਸਰਚ ਆ ਉਹ ਕਿਸਾਨਾਂ ਵਾਸਤੇ ਕਾਫੀ ਲਾਹੇਵੰਦ ਆ, ਪਰ ਇਸ ਦੇ ਬਾਵਜੂਦ ਕਿਸਾਨ ਵੀਰ ਨੇ ਜਿਹੜੇ ਉਹ ਘੱਟੋ ਘੱਟ ਇਹ ਨਹੀਂ ਸਮਝਣਾ ਚਾਹੁੰਦੇ ਕਿ ਉਹਨਾਂ ਦੇ ਉੱਤੇ ਕਿੰਨਾ ਕੁ ਬੁਰਾ ਪ੍ਰਭਾਵ ਪਵੇਗਾ, ਪਰ ਤੁਹਾਡੀ ਰਿਸਰਚ ਨੇ ਜ਼ਰੂਰ ਉਹਨਾਂ ਨੂੰ ਦੱਸ ਦਿੱਤਾ ਹੈ। ਘੱਟੋ ਘੱਟ ਜਿਨ੍ਹਾਂ ਦੇ ਉੱਤੇ ਤੁਸੀਂ ਖੋਜ ਕੀਤੀ ਹੈ ਉਹਨਾਂ ਨੂੰ ਤਾਂ ਪਤਾ ਲੱਗ ਗਿਆ ਹੋਵੇਗਾ। ਪਰ ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਤੁਹਾਡਾ ਕੋਈ ਸੰਦੇਸ਼ ਹੋਵੇ ਕਿਸਾਨਾਂ ਵਾਸਤੇ?
ਜੀ, ਮੇਰਾ ਤਾਂ ਇਹੀ ਸੰਦੇਸ਼ ਹੈ ਕਿ ਜਿਹੜੇ ਕਿਸਾਨ ਹੈ ਪਰਾਲੀ ਸਾੜਦੇ ਆ, ਮੈਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਉਹ ਪਰਾਲੀ ਨਾ ਸਾੜਨ, ਕਿਉਂਕਿ ਇਹਦਾ ਨੁਕਸਾਨ ਸੁਸਾਇਟੀ ਨੂੰ ਤਾਂ ਹੋ ਹੀ ਰਿਹਾ ਔਰ ਆਮ ਲੋਕਾਂ ਨੂੰ ਤਾਂ ਹੋ ਹੀ ਰਿਹਾ।
ਹੂੰ ਹੂੰ
ਸਭ ਤੋਂ ਪਹਿਲਾਂ ਉਹਨਾਂ ਨੂੰ ਨੁਕਸਾਨ ਹੈਗਾ, ਕਿਉਂਕਿ ਸਭ ਤੋਂ ਪਹਿਲਾਂ ਐਕਸਪੋਜ਼ ਉਹੀ ਹੁੰਦੇ ਆ ਉਹਦੇ ਧੂੰਏ ਨੂੰ, ਔਰ ਕਿਸਾਨ ਸਾਡੇ ਦੇਸ਼ ਦੇ ਅੰਨਦਾਤਾ ਹੈਗੇ ਆ।
ਹੂੰ
ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਉਹ ਆਪਣੀ ਸਿਹਤ ਨੂੰ ਖਤਰੇ ਵਿੱਚ ਨਾ ਪਾਉਣ, ਪਰਾਲੀ ਨਾ ਸਾੜ ਕੇ ਜੇ ਉਹ ਚਾਹਣ ਤਾਂ ਪਰਾਲੀ ਨੂੰ ਇੱਕ ਹੁੰਦਾ ਉਹ ਆਪਣੇ ਖੇਤਾਂ ਦੇ ਵਿੱਚ ਹੀ ਰਲਾ ਦੇਣ, ਉਹਦਾ ਕੰਪੋਸਟ ਵੀ ਬਣਾ ਸਕਦੇ ਆ, ਜਾਂ ਫਿਰ ਉਹਨੂੰ ਪੇਪਰ ਇੰਡਸਟਰੀ ਗੱਤਾ ਵਗੈਰਾ ਬਣਾਉਣ ਦੇ ਵਿੱਚ ਯੂਜ਼ ਕਰ ਸਕਦੀ ਹੈ।
ਹੂੰ
ਉਹ ਪਰਾਲੀ ਆਪਣੀ ਪਾਵਰ ਪਲਾਂਟਸ ਨੂੰ ਵੀ ਵੇਚ ਸਕਦੇ ਹੈ।
ਹੂੰ ਜੀ।
ਸੋ ਇੱਦਾਂ ਦੇ ਕਈ ਚੀਜ਼ਾਂ ਹੈਗੀਆਂ ਜਿਹੜੀ ਕਿ ਆਪਾਂ ਪਰਾਲੀ ਨਾ ਸਾੜ ਕੇ ਆਪਾਂ ਪਰਾਲੀ ਨੂੰ ਬਿਹਤਰ ਢੰਗ ਨਾਲ ਯੂਜ਼ ਕਰ ਲਈਏ। ਪਿੱਛੇ ਜੇ ਮੈਂ ਇੱਕ ਨਿਊਜ਼ ਪੜ੍ਹ ਰਿਹਾ ਸੀ, ਉਹਦੇ ਵਿੱਚ ਸ਼ਾਇਦ ਕਿਸਾਨਾਂ ਨੂੰ ਆਫਰ ਵੀ ਕੀਤੀ ਗਈ ਹੈ ਵੀ ਇੱਕ ਟਨ ਦੇ 100 ਰੁਪਏ ਜਾਂ ਕੁਛ ਇੱਦਾਂ ਦੀ ਕੁਛ ਉਹ ਵੇਚਣ ਦੇ।
ਹੂੰ ਹੂੰ
ਉਹ ਪਤਾ ਨਹੀਂ ਹੁਣ ਇਹ ਐਕਚੁਅਲੀ ਜਿਹੜੀ ਪਰਾਲੀ ਸਾੜਨ ਦਾ ਉਪਰਾਲਾ ਇਹ ਕਰਦੇ ਆ ਇਹ ਕਿਸਾਨ, ਜਾਂ ਤਾਂ ਮੈਂ ਕਹਿੰਦਾ ਵੀ ਉਹਨਾਂ ਨੂੰ ਕੁਛ ਐਜੂਕੇਸ਼ਨ ਦੇ ਵਿੱਚ ਘੱਟ ਹੈਗੇ, ਇਲਿਟਰੇਸੀ ਜਾਂ ਕੁਛ ਹੈਗਾ, ਉਹ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ।
ਹੂੰ
ਉਹ ਜ਼ਿਆਦਾ ਸੌਖਾ ਤਰੀਕਾ ਸਮਝਦੇ ਸਾੜਨਾ ਨੂੰ।
ਜੀ। ਹੂੰ ਹੂੰ
ਇਹ ਨਾਲ ਕਿਸਾਨ ਅੱਗ ਲਾਉਂਦੇ ਆ ਤਾਂ ਉਹਦੇ ਨਾਲ ਕਿਸਾਨ ਇਹ ਵੀ ਇਹਨਾਂ ਨੂੰ ਜਾਣਨਾ ਚਾਹੀਦਾ ਵੀ ਅੱਗ ਲਾਉਣ ਨਾਲ ਜਿਹੜੀ ਧਰਤੀ ਦੀ ਉਪਜਾਊ ਸਮਰੱਥਾ ਨਾ ਉਹ ਵੀ ਘਟਦੀ ਹੈ।
ਹੂੰ
ਉਹ ਅੱਗ ਦੇ ਨਾਲ ਉਹ ਵੀ ਜਿਹੜੇ ਪੋਸ਼ਕ ਤੱਤਵ ਹੈ ਉਹ ਵੀ ਖਤਮ ਹੋ ਜਾਂਦੇ ਆ।
ਜੀ।
ਅਤੇ ਦੂਸਰਾ ਜਿਹੜਾ ਆਪਣੇ ਕਿਸਾਨ ਵੀਰ ਹੈ, ਮੈਂ ਤਾਂ ਉਹਨਾਂ ਨੂੰ ਇਹੀ ਸਲਾਹ ਦਊਂਗਾ ਵੀ ਆਪਣੇ ਪਰਿਵਾਰ ਨੂੰ ਤਾਂ ਪਹਿਲਾਂ ਬਚਾਉਣ, ਫਿਰ ਹੀ ਉਹਨਾਂ ਦੇ ਜੇ ਅਗਰ ਉਹ ਤੰਦਰੁਸਤ ਹੈ ਤਾਂ ਮੈਂ ਸੋਚਦਾ ਵੀ ਆਪਣਾ ਦੇਸ਼ ਤੰਦਰੁਸਤ ਹੈ, ਕਿਉਂਕਿ ਅੰਨਦਾਤਾ ਜੇ ਤੰਦਰੁਸਤ ਹੈ ਤਾਂ ਮੈਂ ਇਸ ਨੂੰ ਬੜਾ ਮੈਂ ਡੀਪਲੀ ਫੀਲ ਕੀਤਾ ਵੀ ਅਗਰ ਇਹ ਚੀਜ਼ਾਂ ਅੱਗੇ ਮੈਂ ਹੋਰ ਕੋਸ਼ਿਸ਼ ਕਰੂੰਗਾ ਵੀ ਕਿਸਾਨਾਂ ਦੇ ਲਈ ਕੋਈ ਹੋਰ ਅੱਛੀ ਕੋਈ ਉਹਨਾਂ ਦੀ ਬਿਹਤਰੀ ਲਈ ਕੋਈ ਹੋਰ ਖੋਜ ਲੈ ਕੇ ਸਾਹਮਣੇ ਆਵਾਂ, ਮੈਂ ਕੋਸ਼ਿਸ਼ ਕਰੂੰਗਾ ਇੱਦਾਂ ਦੀ।
ਹੂੰ
ਪਰ ਇਹ ਮੇਰੀ ਹੁਣ ਇਸ ਸਟ੍ਰਿਕਟ ਇਹ ਇਹਨਾਂ ਨੂੰ ਮਤਲਬ ਕਿ ਬੇਨਤੀ ਹੈ ਵੀ ਇਹ ਕਿਉਂਕਿ ਇਹ ਹੁਣ ਪਤਾ ਲੱਗ ਗਿਆ ਵੀ ਆਪਾਂ ਨੂੰ ਇਹਦੇ ਨਾਲ ਕੈਂਸਰ ਹੁੰਦਾ ਅਤੇ ਇਹ ਪਰਾਲੀ ਇਹ ਕੈਂਸਰ ਕਰ ਸਕਦੀ ਹੈ, ਸਾਡੇ ਫੇਫੜੇ ਖਰਾਬ ਕਰਦੀ ਹੈ, ਤਾਂ ਆਪਾਂ ਇਸ ਨੂੰ ਬਚਾ ਰੱਖੀਏ ਅਤੇ ਆਪਣਾ ਖਿਆਲ ਰੱਖੀਏ।
ਹੂੰ ਜੀ। ਬਿਲਕੁਲ ਜੀ, ਤੁਹਾਡਾ ਜਿਹੜਾ ਸੰਦੇਸ਼ ਆ ਉਹ ਕਿਸਾਨ ਭਰਾਵਾਂ ਤੱਕ ਜ਼ਰੂਰ ਪਹੁੰਚਿਆ ਹੋਵੇਗਾ, ਕਿਉਂਕਿ ਦਰਸ਼ਕ ਸਾਡੇ ਬਹੁਤ ਜ਼ਿਆਦਾ ਕਿਸਾਨੀ ਦੇ ਖਿੱਤੇ ਨਾਲ ਜੁੜੇ ਹੋਏ ਨੇ ਤੇ ਲਗਾਤਾਰ ਉਹ ਪਰਾਲੀ ਨੂੰ ਅੱਗ ਵੀ ਲਾ ਰਹੇ ਨੇ। ਅਸੀਂ ਵੀ ਉਹਨਾਂ ਨੂੰ ਲਗਾਤਾਰ ਆਪਣੇ ਇਸ ਮੰਚ ਤੋਂ ਜਾਣਕਾਰ ਕਰਦੇ ਰਹਿੰਦੇ ਹਾਂ, ਪੂਰਾ ਜਾਗਰੂਕ ਕਰਦੇ ਰਹਿੰਦੇ ਹਾਂ ਵੀ ਭਾਈ ਆਪਣੇ ਵਾਸਤੇ ਬੜਾ ਖਤਰਨਾਕ ਰੁਝਾਨ ਹੈ ਤੇ ਜ਼ਰੂਰਤ ਹੈ ਇਹਦੇ ਵਿੱਚ ਸਰਕਾਰਾਂ ਨੂੰ ਵੀ ਸੋਚਣ ਦੀ, ਸਰਕਾਰਾਂ ਵੀ ਕਿਸਾਨਾਂ ਦੀਆਂ ਬਾਹਾਂ ਫੜਨ, ਕਿਉਂਕਿ ਕਿਸਾਨ ਲਗਾਤਾਰ ਇਹੀ ਸਵਾਲ ਖੜੇ ਕਰਦੇ ਨੇ ਕਿ ਜੋ ਵਾਅਦੇ ਸਰਕਾਰਾਂ ਕਰਦੀਆਂ ਨੇ, ਚਾਹੇ ਕੋਈ ਮੌਜੂਦਾ ਸਰਕਾਰ ਹੋਵੇ।
ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ।
ਜੀ।
ਮੈਂ ਇਹ ਕਹਿਣਾ ਚਾਹੂੰਗਾ ਕਿ ਜੇ ਮਤਲਬ ਕਿ ਦੇਖੋ, ਮੈਂ ਆਪਣੀ ਇੱਕ ਇਹ ਸੋਚ ਰੱਖਦਾ ਕਿਉਂਕਿ ਇਹ ਝੋਨਾ ਕਿਉਂ ਲਾਉਂਦਾ, ਮੈਂ ਪਰਸਨਲ ਇੰਟਰਵਿਊ ਕੀਤੀ ਤਾਂ ਕਿਸਾਨ ਕਹਿੰਦੇ ਸਾਨੂੰ MSP ਦੇ ਉਹਦੇ ਸਾਨੂੰ ਉਹ ਠੀਕ ਮਿਲਦਾ ਹੈ ਤੇ ਮੈਂ ਉਹਨਾਂ ਨੂੰ ਇਹ ਸੁਜੈਸਟ ਕੀਤਾ ਕਿ ਜੇ ਤੁਸੀਂ ਫਸਲ ਬਦਲ ਦਿਓ ਤੇ ਤੁਸੀਂ ਉਹਦਾ ਜ਼ਿਆਦਾ ਲਾਹਾ ਕੱਢ ਸਕਦੇ ਹੋ।
ਹੂੰ ਹੂੰ ਜੀ। ਹੂੰ
ਅਸਲ ਉਹ ਤਾਂ ਬੀਜਦੇ ਆ ਝੋਨਾ ਕਿ ਉਹਨਾਂ ਨੂੰ ਮਿਨੀਮਮ ਸਪੋਰਟਿੰਗ ਪ੍ਰਾਈਸ ਜਿਹੜਾ ਹੁੰਦਾ ਉਹ ਇਸ ਤੋਂ ਵਧੀਆ ਮਿਲ ਜਾਂਦਾ।
ਹੂੰ ਬਿਲਕੁਲ।
ਉਹ ਕਹਿੰਦੇ ਵੀ ਅਸੀਂ ਤਾਂ ਕਰਕੇ ਉਹ ਕਰਦੇ ਆ। ਪਰ ਅਗਰ ਮਤਲਬ ਕਿ ਮੇਰੀ ਬੇਨਤੀ ਹੈ, ਦੇਖੋ ਇਹ ਮੰਨਣਾ ਨਾ ਮੰਨਣਾ ਤਾਂ ਇਹ ਤਾਂ ਸਰਕਾਰ ਦੀ ਉਹ ਪਾਲਿਸੀ ਮੈਟਰਸ ਦੇ ਉੱਤੇ ਹੈ ਵੀ ਅਗਰ ਸਰਕਾਰ ਬਦਲਵੀਂ ਫਸਲ ਲਾਣ ਵੀ ਹੋਰ, ਜਿਵੇਂ ਕਿ ਸੂਰਜਮੁਖੀ ਹੈ ਜਾਂ ਕੋਈ ਕਪਾਹ ਹੈ, ਆਪਣੇ ਹੋਰ ਜਿਹੜੀ ਫਸਲਾਂ ਦੂਜੀਆਂ ਹੈਗੀਆਂ, ਅਗਰ ਉਹ ਕਰ ਦੇਣ ਤਾਂ ਮੈਂ ਸੋਚਦਾ ਵੀ ਇਹ ਫਿਰ ਜਿਹੜੀ ਪਰਾਲੀ ਸਾੜਨ ਵਾਲਾ ਕੰਮ ਹੈ ਇਹ ਵੀ ਰਿਡਿਊਸ ਹੋ ਜਾਏਗਾ ਅਤੇ ਰਿਡਿਊਸ ਹੋਣ ਦੇ ਨਾਲ ਫਿਰ ਇਹ ਜਿਹੜੀ ਪ੍ਰੋਬਲਮਸ ਆ ਰਹੀਆਂ ਫੇਫੜਿਆਂ ਨੂੰ ਇਹ ਵੀ ਕਾਫੀ ਹੱਦ ਤੱਕ ਕੰਟਰੋਲ ਕੀਤੀਆਂ ਜਾ ਸਕਦੀਆਂ।
ਹੂੰ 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 ਬਿਲਕੁਲ ਜੀ, ਫਸਲੀ ਚੱਕਰ ਦੇ ਵਿੱਚੋਂ ਕਿਸਾਨਾਂ ਨੂੰ ਕੱਢਣ ਦੀ ਜ਼ਰੂਰਤ ਹੈ ਜੀ। ਸਰਕਾਰਾਂ ਵੀ ਪੂਰੇ ਉਪਰਾਲੇ ਕਰ ਰਹੀਆਂ ਨੇ, ਪਰ ਸਰਕਾਰਾਂ ਤੋਂ ਕਿਸਾਨ ਥੋੜ੍ਹੇ ਜਿਹੇ ਨਾਰਾਜ਼ ਵੀ ਨਜ਼ਰ ਆਉਂਦੇ ਹੁੰਦੇ ਨੇ। ਸੋ ਮਿਲ ਜੁਲ ਕੇ ਇਸ ਸਮੱਸਿਆ ਦਾ ਹੱਲ ਕੱਢਣ ਦੀ ਲੋੜ ਹੈ ਜੀ, ਕਿਉਂਕਿ ਸਮੱਸਿਆ ਬੜੀ ਗੰਭੀਰ ਹੈ। ਸਿੱਧਾ ਫੇਫੜਿਆਂ ਦੇ ਕੈਂਸਰ ਦਾ ਕਾਰਨ ਬਣ ਰਿਹਾ ਹੈ ਪਰਾਲੀ ਨੂੰ ਸਾੜਨਾ। ਤੇ ਡਾਕਟਰ ਸਾਹਿਬ, ਤੁਹਾਨੂੰ ਇਸੇ ਦੌਰਾਨ ਕਈ ਮਾਨ ਸਨਮਾਨ ਵੀ ਮਿਲੇ ਨੇ, ਕਈ ਅਵਾਰਡ ਵੀ ਮਿਲੇ ਨੇ। ਅਕਸਰ ਤੁਹਾਡੇ ਬਾਰੇ ਅਸੀਂ ਅਖਬਾਰਾਂ ਦੇ ਵਿੱਚ ਵੀ ਪੜ੍ਹਦੇ ਰਹਿੰਦੇ ਹਾਂ, ਤੇ ਉਹਨਾਂ ਬਾਰੇ ਥੋੜ੍ਹਾ ਜਿਹਾ ਜ਼ਰੂਰ ਦੱਸੋ ਕਿ ਕਿੱਥੋਂ ਕਿੱਥੋਂ ਤੁਹਾਨੂੰ ਸਨਮਾਨ ਪ੍ਰਾਪਤ ਹੋਏ ਨੇ।
ਜੀ, ਮੈਨੂੰ ਪਿਛਲੀ ਰਿਸਰਚ ਜਿਹੜੀ ਮੇਰੀ ਹੋਈ ਸੀ ਉਹਨੂੰ ਰਿਸਰਚ ਐਕਸੀਲੈਂਸ ਅਵਾਰਡ 2023 ਮਿਲਿਆ ਸੀਗਾ, ਜਿਹੜਾ ਕਿ ਮੈਂ ਕਿਸਾਨਾਂ ਦੇ ਉੱਤੇ ਪੈਸਟੀਸਾਈਡਸ ਦੇ ਉੱਤੇ ਕੀਤੀ ਸੀ। ਉਸ ਰਿਸਰਚ ਦਾ ਵੀ ਨਤੀਜੇ ਜਿਹੜੇ ਸੀਗੇ ਉਹ ਬੜੇ ਘਾਤਕ ਨਤੀਜੇ ਸਾਹਮਣੇ ਆਏ ਸੀਗੇ।
ਹੂੰ
ਉਹ ਵੀ ਰਿਸਰਚ 'ਚ ਪਤਾ ਲੱਗਾ ਸੀਗਾ ਜਿਹੜੇ ਪੈਸਟੀਸਾਈਡਸ ਹੈ ਉਹ ਵੀ ਕਾਰਸੀਨੋਜੈਨਿਕ ਹੈ, ਉਹ ਵੀ ਫੇਫੜੇ ਨੂੰ, ਕਿਸਾਨਾਂ ਦੇ ਫੇਫੜਿਆਂ ਦੇ ਵਿੱਚ ਜਾ ਕੇ ਉਹਨਾਂ ਦੇ ਕੈਂਸਰ ਜਿਹੀ ਨਾਮੁਰਾਦ ਬਿਮਾਰੀਆਂ ਉਹਨਾਂ ਦੇ ਬਣਾਉਂਦੇ ਆ।
ਹੂੰ
ਤੇ ਉਹ ਰਿਸਰਚ ਤੋਂ ਮੈਂ ਰਿਸਰਚ ਐਕਸੀਲੈਂਸ ਅਵਾਰਡ 2023 ਉਹਦੇ ਤੇ ਮਿਲਿਆ ਸੀ। ਫਿਰ ਉਸ ਤੋਂ ਬਾਅਦ ਮੈਨੂੰ Indian Icon Award, International Icon Award ਤੇ ਉਹ ਜਿਹੜੇ ਹੋਰ ਮਤਲਬ ਕਿ ਹੈਗੇ ਨੈਸ਼ਨਲ ਪ੍ਰਾਈਡ ਅਵਾਰਡ ਤੇ best scientist and researcher of India and best medical research and scientist in India। ਇਹ ਮੈਨੂੰ ਕੁਝ ਅਵਾਰਡ ਜਿਹੜੇ ਹੈਗੇ ਇਹਨਾਂ 'ਚ ਕੁਝ ਇੰਸਟੀਚਿਊਟ ਜਿਹੜੀ ਹੈਗੀ ਮੀਡੀਆ ਅਵਾਰਡਸ ਵੀ ਹੈਗੇ ਆ, ਜਿਵੇਂ ਕਿ MTTV ਹੈਗਾ, ਉਹਨਾਂ ਦੇ ਨੈਸ਼ਨਲ ਪ੍ਰਾਈਡ ਅਵਾਰਡ ਮਿਲਿਆ ਸੀ। ਨੈਸ਼ਨਲ ਅਚੀਵਰਸ ਅਵਾਰਡ ਜਿਹੜਾ ਸੀਗਾ, ਉਹ ਭਾਰਤ ਸਰਕਾਰ ਦੀ ਸੰਸਥਾ ਹੈਗੀ ਆ, ਉਹਨਾਂ ਤੋਂ ਮਿਲੇ ਸੀ। ਫਿਰ ਮੈਨੂੰ ਬੁੱਕ ਆਫ ਵਰਲਡ ਰਿਕਾਰਡ ਜਿਹੜੀ ਹੈਗੀ ਹੈ ਲੰਡਨ, ਉਹਨਾਂ ਨੇ ਵੀ ਆਪਣੇ ਉਹਦੇ ਵਿੱਚ ਮੈਨੂੰ ਜਗ੍ਹਾ ਦਿੱਤੀ ਹੈ ਤੇ ਮੈਨੂੰ ਸਨਮਾਨਿਤ ਕੀਤਾ ਹੈਗਾ। ਉਹਦੇ ਵੀ ਉਹਨਾਂ ਨੇ ਮੈਨੂੰ ਟਰੋਫੀਜ਼ ਤੇ ਉਹ ਸਰਟੀਫਿਕੇਟ ਦਿੱਤੇ ਹੈਗੇ ਆ। ਅਲੋਂਗ ਵਿਦ ਮਤਲਬ ਕਿ ਇਹਦੇ ਨਾਲ ਮੈਨੂੰ ਇੱਕ ਜਿਹੜੇ ਰਿਸਰਚ ਐਕਸੀਲੈਂਸ ਦੇ ਵਿੱਚ ਹੈਗਾ, ਉਹ ਨੈਸ਼ਨਲ ਹੈਲਥ ਕੇਅਰ ਅਵਾਰਡਸ ਦੇ ਵਿੱਚ ਵੀ ਮੈਨੂੰ ਬੈਸਟ ਸਾਇੰਟਿਸਟ ਇਨ ਇੰਡੀਆ ਦਾ ਅਵਾਰਡ ਮਿਲਿਆ। ਉਸ ਤੋਂ ਇਲਾਵਾ ਮੈਨੂੰ ਜਿਹੜਾ ਬੈਸਟ ਰਿਸਰਚਰ ਅਵਾਰਡ ਦਿੱਤਾ ਸੀ, ਉਹ ਇੰਟਰਨੈਸ਼ਨਲ ਆਈਕਨ ਜਿਹੜੇ ਅਵਾਰਡ ਸੀਗੇ ਉਹਦੇ ਵਿੱਚ ਦਿੱਤੇ ਗਏ ਆ। ਉਸ ਤੋਂ ਬਾਅਦ ਇੱਕ ਉੱਥੇ ਕੋਈ ਭਾਰਤ ਸਰਕਾਰ ਦੀ ਕੋਈ ਸੰਸਥਾ ਹੈਗੀ ਹੈ ਗਿਆਨ ਉਦੇ ਫਾਊਂਡੇਸ਼ਨ, ਉਹਨਾਂ ਨੇ ਵੀ ਮੈਨੂੰ ਮਤਲਬ ਕਿ best basic sciences, medical sciences ਦੇ ਵਿੱਚ ਮੈਨੂੰ ਅਵਾਰਡ ਦਿੱਤਾ ਸੀ, ਇੰਡੀਅਨ ਆਈਕਨ ਅਵਾਰਡ। ਤੇ ਉਸ ਤੋਂ ਇਲਾਵਾ ਮੈਨੂੰ ਜਿਹੜੇ ਇੰਸਟੀਚਿਊਟ ਆਫ ਸਕਾਲਰਸ ਹੈਗੀ ਹੈ, ਜਿਹੜੀ ਕਿ ਭਾਰਤ ਸਰਕਾਰ ਦੀ ਸੰਸਥਾ ਹੈਗੀ ਹੈ, ਉਹਨੇ ਵੀ ਮੈਨੂੰ ਇੱਕ ਤਾਂ ਪਰਮਾਨੈਂਟ ਮੈਂਬਰ ਬਣਾਇਆ ਸੀਗਾ, ਆਪਣੇ ਉਹਦੇ ਲਾਈਫ ਲੌਂਗ ਲਾਈਫ ਮੈਂਬਰ ਬਣਾਇਆ ਹੈਗਾ ਤੇ ਦੂਸਰਾ ਰਿਵਿਊਅਰ ਬਣਾਇਆ ਜਿਹੜੇ research scientist international publishing platforms ਤੇ and also for the technical events। ਤੇ ਇੱਕ ਫਿਰ ਮੈਨੂੰ ਤੁਹਾਨੂੰ ਮੈਂ ਦੱਸ ਹੀ ਚੁੱਕਿਆ ਵੀ ਜਿਹੜਾ ਆਹ ਮੈਨੂੰ ਇੰਟਰਨੈਸ਼ਨਲ ਜਿਹੜਾ ਹੈਗਾ ਰਿਸਰਚ ਐਕਸੀਲੈਂਸ ਅਵਾਰਡ 2023 ਪਿਛਲੇ ਸਾਲ ਮੈਨੂੰ 2023 ਦਿੱਤਾ ਗਿਆ ਸੀਗਾ।
ਜੀ ਬਿਲਕੁਲ ਡਾਕਟਰ ਸਾਹਿਬ, ਤੁਹਾਡੀਆਂ ਉਪਲਬਧੀਆਂ ਨੇ ਜਿਹੜੀਆਂ ਉਹ ਬੜੀਆਂ ਅਹਿਮ ਨੇ, ਕਿਉਂਕਿ ਤੁਸੀਂ ਪੰਜਾਬ ਦਾ, ਦੇਸ਼ ਦਾ ਨਾਮ ਰੌਸ਼ਨ ਕੀਤਾ ਹੋਇਆ, ਮੈਡੀਕਲ ਖੇਤਰ ਦੇ ਵਿੱਚ ਤੁਸੀਂ ਜੁੜੇ ਹੋਏ ਹੋ। ਤੁਸੀਂ ਇੱਕ ਨਵੀਂ ਖੋਜ ਕੀਤੀ ਕਿ ਕਿਸਾਨ ਭਰਾ ਕਿਸ ਤਰ੍ਹਾਂ ਇਹਦੇ ਖੁਦ ਦੇ ਹੀ ਸ਼ਿਕਾਰ ਹੋ ਜਾਂਦੇ ਨੇ ਜਿਹੜੀ ਪਰਾਲੀ ਆਪ ਸਾੜਦੇ ਨੇ। ਤੁਸੀਂ ਸਟੂਡੀਓ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਸੋ ਇਹ ਸਨ ਸਾਡੇ ਨਾਲ Dr Iqbal Singh ਹੋਰੀ, ਜਿਨ੍ਹਾਂ ਨੇ ਖੋਜ ਕੀਤੀ ਹੈ। ਪਹਿਲਾਂ ਕੀਟਨਾਸ਼ਕਾਂ ਤੇ ਕੀਤੀ ਸੀ ਕਿ ਜਦੋਂ ਖੇਤਾਂ ਦੇ ਵਿੱਚ ਕੀਟਨਾਸ਼ਕਾਂ ਦਾ ਛਿੜਕਾਅ ਕਰਦੇ ਨੇ ਕਿਸਾਨ ਤਾਂ ਨਿਸ਼ਚਿੰਤ ਹੋ ਜਾਂਦੇ ਨੇ ਵੀ ਇਹਦੇ ਨਾਲ ਕੀੜੇ ਮਰ ਜਾਣਗੇ, ਪਰ ਆਪਣੇ ਉੱਤੇ ਵੀ ਉਹਨਾਂ ਦਾ ਬੁਰਾ ਪ੍ਰਭਾਵ ਪੈਂਦਾ ਹੈ ਤੇ ਕੈਂਸਰ ਦਾ ਕਾਰਨ ਬਣਦਾ ਹੈ। ਤੇ ਇੱਕ ਨਵੀਂ ਖੋਜ ਇਹਨਾਂ ਨੇ ਕੀਤੀ ਹੈ ਕਿ ਅਸੀਂ ਪਰਾਲੀ ਸਾੜਦੇ ਹਾਂ, ਕਿਸਾਨ ਭਰਾ ਪਰਾਲੀ ਨੂੰ ਅੱਗ ਲਾਉਂਦੇ ਨੇ, ਜਲਦ ਤੋਂ ਜਲਦ ਆਪਣੀ ਜ਼ਮੀਨ ਅਗਲੀ ਫਸਲ ਵਾਸਤੇ ਤਿਆਰ ਕਰਨਾ ਚਾਹੁੰਦੇ ਨੇ, ਪਰ ਉਹਦੇ ਜਿਹੜੇ ਘਾਤਕ ਨਤੀਜੇ ਨੇ ਉਹਨਾਂ ਦੇ ਉੱਤੇ ਹੀ ਖੋਜ ਕੀਤੀ ਗਈ ਹੈ। ਇਹਨਾਂ ਨੇ 200 ਦੇ ਕਰੀਬ ਕਿਸਾਨਾਂ ਨੂੰ ਇਸ ਰਿਸਰਚ ਦਾ ਵਿਸ਼ਾ ਬਣਾਇਆ, ਦੋ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਰਿਸਰਚ ਕੀਤੀ। ਤਾਂ ਤੁਹਾਡੇ ਸਾਹਮਣੇ ਤਾਂ ਹੀ ਇਹਨਾਂ ਨੂੰ ਅਸੀਂ ਲੈ ਕੇ ਆਏ ਹਾਂ ਕਿ ਕਿਸਾਨ ਵੀਰ ਤੇ ਆਮ ਲੋਕ ਜ਼ਰੂਰ ਜਾਗਰੂਕ ਹੋ ਜਾਣ ਕਿ ਪਰਾਲੀ ਦਾ ਸਾੜਨਾ ਸਾਡੇ ਲਈ ਕਿੰਨਾ ਕੁ ਘਾਤਕ ਸਿੱਧ ਹੋ ਸਕਦਾ, ਕਿਉਂਕਿ ਆਉਣ ਵਾਲਾ ਸਮਾਂ ਵੀ ਇਹ ਕਣਕ ਦਾ ਸੀਜ਼ਨ ਹੈ, ਕਣਕ ਤੋਂ ਬਾਅਦ ਦੇ ਵਿੱਚ ਪਰਾਲੀ ਦਾ ਸੀਜ਼ਨ ਆ ਜਾਣਾ, ਦੁਬਾਰਾ ਫਿਰ ਝੋਨੇ ਵਾਲਾ, ਤਾਂ ਉਦੋਂ ਸਾਨੂੰ ਥੋੜਾ ਜਿਹਾ ਸੁਚੇਤ ਹੋਣ ਦੀ ਲੋੜ ਹੈ ਤੇ ਡਾਕਟਰ ਸਾਹਿਬ ਨੇ ਜਿਹੜੀ ਰਿਸਰਚ ਕੀਤੀ ਹੈ ਉਹਦੇ ਬਾਰੇ ਸੋਚਣ ਦੀ ਲੋੜ ਹੈ ਕਿ ਅਸੀਂ ਆਪਣਿਆਂ ਨੂੰ ਤੇ ਆਪਣੇ ਆਪ ਨੂੰ ਕਿਵੇਂ ਬਚਾ ਸਕਦੇ ਹਾਂ। ਸੋ ਇਸੇ ਪ੍ਰੋਗਰਾਮ ਦੇ ਵਿੱਚ ਨਵੀਂ ਸ਼ਖਸੀਅਤ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।